ਦੋਸਤੋ, ਮੁਗਲ ਬਾਦਸ਼ਾਹ ਅਕਬਰ ਦੇ ਦਰਬਾਰ 'ਚ ਹਮੇਸ਼ਾ ਕੁਝ ਨਾ ਕੁਝ ਜਿਹੜਾ ਸੀ ਨਾ ਹਰ ਰੋਜ਼ ਨਵਾਂ ਹੁੰਦਾ ਰਹਿੰਦਾ ਸੀ। ਕੋਈ ਨਾ ਕੋਈ ਮੁਸਾਫਿਰ, ਕੋਈ ਨਾ ਕੋਈ ਜਿਸ ਤਰ੍ਹਾਂ ਦੂਸਰੇ ਦੇਸ਼ ਦਾ ਵਜ਼ੀਰ ਕੁਛ ਨਾ ਕੁਛ ਕੋਈ ਸਵਾਲ ਲੈ ਕੇ ਆਉਂਦਾ ਰਹਿੰਦਾ ਸੀ ਤੇ ਜਿਹਦਾ ਹੱਲ ਬੀਰਬਲ ਆਪਣੀ ਬੁੱਧੀ ਤੇ ਚਤੁਰਾਈ ਨਾਲ ਕਰ ਦਿੰਦਾ ਸੀ। ਅੱਜ ਦੀ ਕਹਾਣੀ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਕੋਈ ਕਿੰਨੀਆਂ ਵੀ ਸਾਜ਼ਿਸ਼ਾਂ ਕਰ ਲਏ, ਜਿਹੜਾ ਦਿਮਾਗ ਆ, ਜਿਹੜੀ ਜਾਣਕਾਰੀ ਆ, ਜਿਹੜੀ ਬੰਦੇ ਕੋਲ knowledge ਆ, ਜਿਹੜੀ ਸਿਆਣਪ ਆ, ਉਹ ਸਾਰਿਆਂ ਦੇ ਵਿੱਚ ਪਾ ਲੈਂਦੀ ਆ। ਕੀ ਹੋਇਆ ਵੀ ਇੱਕ ਦਿਨ ਜਦੋਂ ਸੂਰਜ ਜਿਹੜਾ ਆਪਣੀ ਪੂਰੀ ਜਿਹੜੀ ਸ਼ਕਤੀ ਨਾਲ ਚਮਕ ਰਿਹਾ ਸੀ, ਕਿੱਦਾਂ ਕਿ ਭਰਵੀਂ ਦੁਪਹਿਰ ਸੀ, ਤੇ ਦਰਬਾਰ 'ਚ ਇੱਕ ਅਜੀਬ ਜਿਹੀ ਤਰ੍ਹਾਂ ਦਾ ਮਹਿਮਾਨ ਆਇਆ। ਉਹ ਇੱਕ ਲੰਬਾ ਜਿਹਾ, ਬੜਾ ਪਤਲਾ ਜਿਹਾ ਵਿਅਕਤੀ ਸੀ, ਪਰ ਉਹਦੇ ਚਿਹਰੇ ਤੇ ਇੱਕ ਨਾ ਬੜੀ ਡੂੰਘੀ ਜਿਹੜੀ ਉਹ ਮੁਸਕਰਾਹਟ ਸੀ। ਅਕਬਰ ਦੇ ਸਾਹਮਣੇ ਪੇਸ਼ ਹੋਇਆ ਤਾਂ ਉਹਨੂੰ ਪੁੱਛਿਆ ਗਿਆ ਵੀ ਤੂੰ ਕੌਣ ਆ, ਤੇ ਉਹ ਕਹਿੰਦਾ ਵੀ ਮੈਂ ਜਾਦੂਈ ਸ਼ਕਤੀਆਂ ਦਾ ਸੁਦਾਗਰ ਹਾਂ। ਉਹਦੇ ਚਿਹਰੇ ਵਿੱਚ ਦੇ ਉੱਤੇ ਵੀ ਇੱਕ ਅਜੀਬ ਜਿਹੀ ਤਰ੍ਹਾਂ ਦੀ ਬੜੀ ਡੂੰਘਾਈ ਜਿਹੀ ਵਾਲੀ, ਰਹੱਸ ਵਾਲੀ ਜਿਹੜੀ ਮੁਸਕਾਨ ਸੀ। ਉਹਦਾ ਨਾਂ ਸੀ ਖਵਾਜਾ ਜਮਾਲ ਤੇ ਇਹ ਦੂਸਰੇ ਦੇਸ਼ ਤੋਂ ਆਇਆ ਸੀ। ਉਹਨੇ ਇਹ ਦਾਅਵਾ ਕੀਤਾ ਵੀ ਉਹ ਕੋਈ ਵੀ ਰਾਜ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਆ ਨਾ ਗੱਲ ਹੋਵੇ, ਕੋਈ ਵੀ ਗੁੰਝਲ ਹੋਵੇ, ਉਹਨੂੰ ਉਹ ਸੁਲਝਾ ਸਕਦਾ। ਉਹਨੇ ਬੜੀ ਡੂੰਘੀ ਆਵਾਜ਼ ਵਿੱਚ ਕਿਹਾ ਵੀ ਮੈਂ ਤੁਹਾਡੇ ਸਾਹਮਣੇ ਇੱਕ ਇਸ ਤਰ੍ਹਾਂ ਦੀ ਬੁਝਾਰਤ ਲੈ ਕੇ ਆਇਆ ਵਾਂ ਕਿ ਤੁਹਾਡੇ ਦਰਬਾਰ 'ਚ ਜਿਹੜਾ ਆਪਣੇ ਆਪ ਨੂੰ ਬਹੁਤ ਸਿਆਣਾ ਬੰਦਾ ਵੀ ਸਮਝਦਾ ਨਾ, ਉਹਨੂੰ ਵੀ ਚੱਕਰਾਂ ਵਿੱਚ ਪਾ ਦੇਵੇਗੀ ਤੇ ਉਹ ਵੀ ਉਹਨੂੰ ਹੱਲ ਨਹੀਂ ਕਰ ਸਕੂਗਾ। ਪਰ ਜੇ ਕਿਸੇ ਨੇ ਉਹਨੂੰ ਸੁਲਝਾ ਦਿੱਤਾ, ਉਹਦਾ ਹੱਲ ਜਿਹੜਾ ਉਹ ਕੱਢ ਲਿਆ, ਉਹਦਾ ਸਹੀ ਜਵਾਬ ਦੇ ਦਿੱਤਾ, ਤੇ ਮੈਂ ਉਹਨੂੰ ਆਪਣਾ ਸਭ ਤੋਂ ਜ਼ਿਆਦਾ ਕੀਮਤੀ ਖਜ਼ਾਨਾ ਜਿਹੜਾ ਉਹ ਦਊਂਗਾ। ਪਰ ਜੇ ਕੋਈ ਉਹਨੂੰ ਸੁਲਝਾ ਜਿਹੜਾ ਨਾ ਸਕਿਆ, ਉਹਦਾ ਹੱਲ ਨਾ ਮੈਨੂੰ ਦੱਸ ਸਕਿਆ, ਉਹ ਬੁਝਾਰਤ ਬੁੱਝ ਨਾ ਸਕਿਆ, ਤਾਂ ਉਹ ਤੁਸੀਂ ਮੈਨੂੰ ਆਪਣੇ ਖਜ਼ਾਨੇ ਚੋਂ ਇੱਕ ਸੋਨੇ ਦਾ ਸਿੱਕਾ ਦਿਓਗੇ। ਅਕਬਰ ਦੀਆਂ ਅੱਖਾਂ ਵਿੱਚ ਚਮਕ ਆ ਗਈ, ਕਿਉਂਕਿ ਉਹਨੂੰ ਨਾ ਜਦੋਂ ਕੋਈ ਚੁਣੌਤੀ ਦਿੰਦਾ ਸੀ ਨਾ, ਉਹਨੂੰ ਉਹ ਬਹੁਤ ਪਸੰਦ ਸੀ। ਤੇ ਉਹਨੇ ਕਿਹਾ ਠੀਕ ਆ ਖਵਾਜਾ, ਵੀ ਤੂੰ ਹੁਣ ਆਪਣੀ ਜਿਹੜੀ ਆ ਨਾ ਪਹੇਲੀ ਦੱਸ, ਆਪਣੀ ਬੁਝਾਰਤ ਦੱਸ, ਤੇ ਅਸੀਂ ਉਹਨੂੰ ਸਵੀਕਾਰ ਕਰਦੇ ਹਾਂ ਜਿਹੜੀਆਂ ਤੂੰ ਸ਼ਰਤਾਂ ਦੱਸੀਆਂ ਵਾ। ਸਾਡੇ ਦਰਬਾਰ ਵਿੱਚ ਬੀਰਬਲ ਹੈਗਾ, ਉਹ ਕਿਸੇ ਵੀ ਬੁਝਾਰਤ ਨੂੰ, ਕਿਸੇ ਵੀ ਪਹੇਲੀ ਨੂੰ ਉਹ ਹੱਲ ਕਰ ਸਕਦਾ। ਬੀਰਬਲ ਜੋ ਹਮੇਸ਼ਾ ਦੀ ਤਰ੍ਹਾਂ ਅੱਗੇ ਵੀ ਸ਼ਾਂਤ ਬੈਠਾ ਸੀ, ਥੋੜ੍ਹਾ ਮੁਸਕਰਾ ਰਿਹਾ ਸੀ, ਇੱਕ ਕੋਨ ਜਿਹੜਾ ਨਾ ਨੁੱਕਰ ਵਿੱਚ ਖਲੋਤਾ ਸੀ, ਉਹਨੇ ਸਿਰ ਝੁਕਾਇਆ ਹੋਇਆ ਸੀ ਤੇ ਉਹਨੇ ਕਿਹਾ ਕਿ ਬਾਦਸ਼ਾਹ ਸਲਾਮਤ, ਮੈਂ ਜਿਹੜਾ ਵਾ ਇਹ ਜਿਹੜੀ ਇਹਨਾਂ ਨੇ ਮੈਨੂੰ ਚੁਣੌਤੀ ਦਿੱਤੀ ਹੈ ਨਾ, ਉਹਨੂੰ ਮੈਂ ਸਵੀਕਾਰ ਕਰਦਾ, ਤੇ ਪਰ ਪਹਿਲਾਂ ਖਵਾਜਾ ਸਾਹਿਬ ਜਿਹੜਾ ਵਾ ਉਹ ਆਪਣੀ ਜਿਹੜੀ ਉਹ ਬੁਝਾਰਤ ਉਹ ਤੇ ਦੱਸਣ ਵੀ ਕੀ ਹੈਗੀ ਹੈ। ਖਵਾਜਾ ਜਮਾਲ ਜਿਹੜਾ ਸੀ ਨਾ, ਉਹਨੇ ਆਪਣੀ ਥੈਲੀ ਚੋਂ ਇੱਕ ਛੋਟਾ ਜਿਹਾ ਲੱਕੜੀ ਦਾ ਜਿਹੜਾ ਬਾਕਸ ਜਿਹੜਾ ਉਹ ਕੱਢਿਆ ਤੇ ਉਹ ਜਿਹੜਾ ਬਾਕਸ ਸੀ ਨਾ, ਉਹ 'ਤੇ ਬਹੁਤ ਹੀ ਸੋਹਣੀ ਨੱਕਾਸ਼ੀ ਕੀਤੀ ਹੋਈ ਸੀ, ਪਰ ਉਹਦੇ ਤੇ ਇੱਕ ਜਿਹੜਾ ਤਾਲਾ ਲੱਗਿਆ ਸੀ ਬਿਨਾਂ ਕਿਸੇ ਚਾਬੀ ਦੇ। ਇਹ ਜਿਹੜਾ ਬਕਸਾ ਸੀ ਨਾ, ਖਵਾਜੇ ਨੇ ਕਿਹਾ ਵੀ ਇਹਦੇ 'ਚ ਨਾ ਇੱਕ ਰਾਜ ਛੁਪਿਆ ਹੋਇਆ ਵਾ, ਇਹਨੂੰ ਖੋਲ੍ਹਣ ਲਈ ਤੁਹਾਨੂੰ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਹਰ ਸਵਾਲ ਦਾ ਜਵਾਬ ਜਿਹੜਾ ਉਹ ਸਿਰਫ ਇੱਕ ਸ਼ਬਦ ਵਿੱਚ ਹੋਊਗਾ। ਜੇ ਜਵਾਬ ਸਹੀ ਹੋਏ ਤਾਂ ਆਹ ਬਕਸਾ ਆਪਣੇ ਆਪ ਖੁੱਲ੍ਹ ਜਾਵੇਗਾ, ਪਰ ਜੇ ਇੱਕ ਵੀ ਜਵਾਬ ਗਲਤ ਹੋਇਆ ਨਾ, ਇਹ ਬਕਸਾ ਜਿਹੜਾ ਹਮੇਸ਼ਾ ਲਈ ਬੰਦ ਹੋ ਜਾਊਗਾ। ਦਰਬਾਰ 'ਚ ਤੇ ਇੱਕਦਮ ਸਨਾਟਾ ਛਾ ਗਿਆ। ਅਕਬਰ ਨੇ ਬੀਰਬਲ ਦੀ ਵੱਲ ਵੇਖਿਆ, ਬੀਰਬਲ ਤੂੰ ਤਿਆਰ ਆ? ਜੀ ਹਜ਼ੂਰ, ਬੀਰਬਲ ਨੇ ਕਿਹਾ। ਉਹਦੀਆਂ ਅੱਖਾਂ ਵਿੱਚ ਆਤਮ ਵਿਸ਼ਵਾਸ ਜਿਹੜਾ ਉਹ ਚਮਕ ਰਿਹਾ ਸੀ। ਖਵਾਜਾ ਜਮਾਲ ਜਿਹੜਾ ਸੀ ਉਹਨੇ ਪਹਿਲਾਂ ਆਪਣਾ ਸਵਾਲ ਜਿਹੜਾ ਉਹ ਪੁੱਛਿਆ। ਉਹ ਕਹਿੰਦਾ ਵੀ ਉਹ ਕੀ ਚੀਜ਼ ਆ ਜੋ ਦਿਨ ਵਿੱਚ ਸੌਂਦੀ ਆ ਤੇ ਰਾਤ ਨੂੰ ਉਹ ਜਾਗਦੀ ਆ? ਦਰਬਾਰ 'ਚ ਸਾਰੇ ਜਿਹੜੇ ਸੀ ਨਾ ਲੋਕੀ, ਉਹ ਇੱਕ ਦੂਜੇ ਵੱਲ ਵੇਖਣ ਲੱਗ ਪਏ। ਜਿੰਨੇ ਵੀ ਦਰਬਾਰੀ ਸੀ, ਕੁਝ ਜਿਹੜੇ ਸੀ ਉਹ ਤੇ ਹੌਲੀ ਹੌਲੀ ਜਿਹੜੀ ਨਾ ਇੱਕ ਇੱਕ ਦੂਜੇ ਦੇ ਕੰਨ 'ਚ ਕੁਛ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਜਿੱਦਾਂ ਹੌਲੀ ਹੌਲੀ ਫੁਸਫੁਸਾਉਂਦੇ ਨਹੀਂ ਹੈਗੇ, ਤੇ ਕਹਿਣ ਲੱਗ ਪਏ ਵੀ ਇਹ ਤੇ ਬਹੁਤ ਆਸਾਨ ਜਿਹਾ ਪੁੱਛਿਆ ਵਾ। ਇੱਕ ਜਿਹੜਾ ਦਰਬਾਰੀ ਸੀ ਨਾ, ਉਹ ਕਹਿੰਦਾ ਵੀ ਇਹ ਤੇ ਉੱਲੂ ਵਾ। ਤੇ ਬੀਰਬਲ ਨੇ ਕੋਈ ਪਰ ਜਲਦਬਾਜ਼ੀ ਨਹੀਂ ਕੀਤੀ, ਉਹ ਚੁੱਪਚਾਪ ਸੋਚਦੇ ਰਹੇ। ਕੁਛ ਦੇਰ ਬਾਅਦ ਬੀਰਬਲ ਨੇ ਕਿਹਾ, ਤਾਰਾ। ਖਵਾਜਾ ਜਮਾਲ ਜਿਹੜਾ ਸੀ ਨਾ, ਉਹਨੇ ਆਪਣੀਆਂ ਐ ਭਰਵੱਟੇ ਤਾਂਹ ਨੂੰ ਚੜਾਏ, ਕਹਿੰਦਾ ਤੈਨੂੰ ਯਕੀਨ ਆ ਵੀ ਇਹ ਤਾਰਾ ਵਾ? ਹਾਂ, ਬੀਰਬਲ ਨੇ ਬੜੇ ਸ਼ਾਂਤ ਜਿਹੜੇ ਸੀ ਆਪਣੇ ਲਹਿਜੇ ਵਿੱਚ ਉਹਨੂੰ ਕਿਹਾ, ਤਾਰੇ ਦਿਨ ਵਿੱਚ ਦਿਖਾਈ ਨਹੀਂ ਦਿੰਦੇ, ਐਦਾਂ ਲੱਗਦਾ ਜਿੱਦਾਂ ਸੁੱਤੇ ਹੁੰਦੇ ਆ, ਪਰ ਰਾਤ ਨੂੰ ਫਿਰ ਚਮਕਣ ਲੱਗ ਪੈਂਦੇ, ਐਦਾਂ ਲੱਗਦਾ ਜਿੱਦਾਂ ਸਾਰੇ ਜਾਗ ਗਏ ਹੁੰਦੇ। ਖਵਾਜਾ ਨੇ ਬਕਸੇ ਵੱਲ ਵੇਖਿਆ ਤੇ ਅਚਾਨਕ ਜਿਹੜਾ ਉਹਦਾ ਤਾਲਾ ਸੀ ਨਾ, ਉਹ 'ਚ ਇੱਕ ਛੋਟੀ ਜਿਹੀ ਆਵਾਜ਼ ਆਈ, ਜਿੱਦਾਂ ਖਟਕ ਕਰਕੇ ਆਵਾਜ਼ ਨਹੀਂ ਹੁੰਦੀ, ਇੱਦਾਂ ਦੀ ਆਈ। ਦਰਬਾਰੀਆਂ ਨੇ ਤਾਂ ਬਹੁਤ ਜ਼ਿਆਦੀਆਂ ਜਿਹੜੀਆਂ ਵਾ ਤਾੜੀਆਂ ਮਾਰੀਆਂ। ਪਹਿਲਾ ਸਵਾਲ ਜਿਹੜਾ ਉਹ ਸਹੀ ਹੋ ਗਿਆ ਸੀ। ਤੇ ਪਰ ਖਵਾਜਾ ਜਿਹੜਾ ਉਹਦੇ ਜਿਹੜੀ ਚਿਹਰੇ ਤੇ ਮੁਸਕਾਨ ਸੀ ਨਾ, ਮੁਸਕਰਾਹਟ, ਉਹ ਹੋਰ ਡੂੰਘੀ ਹੋ ਗਈ। ਕੋਈ ਗੱਲ ਨਹੀਂ, ਕਹਿੰਦਾ, ਦੋ ਸਵਾਲ ਤੇ ਅਜੇ ਬਾਕੀ ਆ। ਬੀਰਬਲ ਨੂੰ ਉਹਨੇ ਕਿਹਾ, ਤੇ ਅਗਲਾ ਸਵਾਲ ਆ ਉਹ ਮੁਸ਼ਕਲ ਹੋਊਗਾ। ਦੂਜਾ ਸਵਾਲ ਸੀ ਵੀ ਉਹ ਕੀ ਚੀਜ਼ ਆ ਜੋ ਸਾਡੇ ਕੋਲ ਵੀ ਆ ਪਰ ਦਿਖਾਈ ਨਹੀਂ ਦਿੰਦਾ? ਇਸ ਵਾਰ ਦਰਬਾਰ 'ਚ ਜ਼ਿਆਦਾ ਹਲਚਲ ਹੋਈ। ਕੁਝ ਦਰਬਾਰੀਆਂ ਨੇ ਕਿਹਾ ਵੀ ਇਹ ਹਵਾ ਵਾ, ਕੁਝ ਨੇ ਕਿਹਾ ਸੁਪਨੇ। ਤੇ ਬੀਰਬਲ ਜਿਹੜਾ ਫਿਰ ਚੁੱਪਚਾਪ ਸ਼ਾਂਤ ਰਿਹਾ। ਉਹ ਜਾਣਦੇ ਸੀ ਵੀ ਖਵਾਜਾ ਦੀ ਜਿਹੜੀ ਹੈਗੀ ਆ ਨਾ ਇਹ ਬੁਝਾਰਤ, ਇਹ ਕੋਈ ਸਧਾਰਨ ਨਹੀਂ ਹੈਗੀ। ਉਸੇ ਰਾਤ ਜਿਹੜਾ ਵਾ ਬੀਰਬਲ ਜਿਹੜਾ ਆਪਣੇ ਦਰਬਾਰ ਚੋਂ ਚੋਂ ਨਿਕਲ ਗਿਆ, ਤੇ ਕਿਉਂਕਿ ਪਿੰਡ ਇੱਕ ਲਾਗੇ ਜਿਹੜਾ ਸੀ ਨਾ, ਉਹਦੇ 'ਚ ਕੋਈ ਪ੍ਰੋਬਲਮ ਆ ਗਈ ਸੀ, ਤੇ ਉੱਥੇ ਇੱਕ ਖਬਰ ਜਿਹੜੀ ਸੀ ਉਹ ਫੈਲ ਗਈ ਵੀ ਪਿੰਡ ਵਿੱਚ ਇੱਕ ਕਿਸਾਨ ਆ, ਉਹਦੇ ਕੋਲ ਇੱਕ ਅਨਮੋਲ ਰਤਨ ਸੀ ਜਿਹੜਾ ਚੋਰੀ ਹੋ ਗਿਆ। ਕਿਸਾਨ ਜਿਹੜਾ ਉਹ ਦਾਅਵਾ ਕਰ ਰਿਹਾ ਸੀ ਵੀ ਰਤਨ ਉਹਦੇ ਘਰ ਵਿੱਚ ਸੀ ਤੇ ਘਰ ਚੋਂ ਕਿਤੇ ਗਾਇਬ ਹੋ ਗਿਆ। ਬੀਰਬਲ ਨੇ ਸੋਚਿਆ ਵੀ ਸ਼ਾਇਦ ਇਸ ਪਿੰਡ ਵਿੱਚ ਜਾ ਕੇ ਮੈਨੂੰ ਆਹ ਜਿਹੜੀ ਪਹੇਲੀ ਆ, ਜਿਹੜੀ ਬੁਝਾਰਤ ਆ, ਇਹਦਾ ਵੀ ਜਵਾਬ ਮਿਲ ਜਾਊਗਾ।
ਹੋ ਸਕਦਾ ਇਹਦਾ ਜਵਾਬ ਉਹਨਾਂ ਨਾਲ ਹੀ ਜੁੜਿਆ ਹੋਵੇ। ਜਦੋਂ ਉਹ ਪਿੰਡ ਵਿੱਚ ਬੀਰਬਲ ਪਹੁੰਚਿਆ ਤੇ ਉਹਨੇ ਕਿਸਾਨ ਤੇ ਉਹਦੇ ਪਰਿਵਾਰ ਨਾਲ ਸਾਰਿਆਂ ਨਾਲ ਗੱਲ ਕੀਤੀ। ਫਿਰ ਉਹਨਾਂ ਨੇ ਸਾਰੇ ਘਰ ਦੀ ਤਲਾਸ਼ੀ ਲਈ, ਪਰ ਰਤਨ ਜਿਹੜਾ ਕਿਤੇ ਨਾ ਮਿਲਿਆ। ਫਿਰ ਬੀਰਬਲ ਨੇ ਉਹ ਕਿਸਾਨ ਦਾ ਜਿਹੜਾ ਸਭ ਤੋਂ ਛੋਟਾ ਮੁੰਡਾ ਸੀ ਨਾ, ਉਹਨੂੰ ਇੱਕ ਪਾਸੇ ਖੜ੍ਹ ਕੇ ਉਹਨੂੰ ਪੁੱਛਿਆ ਵੀ ਤੈਨੂੰ ਪਤਾ? ਤੇ ਉਹ ਜਿਹੜਾ ਸੀ ਨਾ ਮੁੰਡਾ, ਉਹ ਡਰ ਗਿਆ। ਉਹਨੇ ਕਿਹਾ ਵੀ ਰਤਨ ਮੈਂ ਹੀ ਚੁੱਕਿਆ ਸੀ ਤੇ ਮੈਂ ਜਿਹੜਾ ਛੁਪਾ ਦਿੱਤਾ ਸੀ, ਕਿਉਂਕਿ ਮੈਨੂੰ ਐ ਲੱਗਦਾ ਸੀ ਵੀ ਐ ਨਾ ਹੋਵੇ ਚੋਰ ਉਹਨੂੰ ਚੁਰਾ ਲੈਣ, ਤੇ ਉਹ ਸਾਡਾ ਜਿਹੜਾ ਹੈਗਾ ਨਾ ਸਿਰਹਾਣਾ, ਉਹਦੇ ਅੰਦਰ ਮੈਂ ਲੁਕਾਇਆ ਹੋਇਆ। ਬੀਰਬਲ ਜਿਹੜੇ ਉਹ ਮੁਸਕਰਾਉਣ ਲੱਗ ਪਏ ਤੇ ਉਹ ਕਹਿੰਦੇ ਵੀ ਕਿੱਥੇ ਆ? ਤੇ ਉਹਨਾਂ ਫਿਰ ਦੇ ਦਿੱਤਾ ਤੇ ਬੀਰਬਲ ਨੂੰ ਆਪਣੇ ਸਵਾਲ ਦਾ ਵੀ ਜਵਾਬ ਮਿਲ ਗਿਆ, ਵਿਸ਼ਵਾਸ। ਅਗਲੇ ਦਿਨ ਦਰਬਾਰ 'ਚ ਜਦੋਂ ਬੀਰਬਲ ਖਵਾਜਾ ਦੇ ਸਾਹਮਣੇ ਗਿਆ ਤੇ ਉਹਨੇ ਆਪਣਾ ਜਵਾਬ ਰੱਖਿਆ। ਕਹਿੰਦੇ ਇਹਦਾ ਵਾ ਨਾ ਜਿਹੜਾ ਜਵਾਬ ਆ ਉਹ ਵਿਸ਼ਵਾਸ, ਜਦੋਂ ਸਾਡੇ ਕੋਲ ਵੀ ਹੁੰਦਾ ਪਰ ਇਹਨੂੰ ਵੇਖਿਆ ਨਹੀਂ ਜਾ ਸਕਦਾ। ਖਵਾਜਾ ਨੇ ਆਪਣੇ ਬਕਸੇ ਵੱਲ ਵੇਖਿਆ ਤੇ ਉਹ 'ਚੋਂ ਫਿਰ ਖਟਕ ਦੀ ਆਵਾਜ਼ ਆਈ। ਇਹਦਾ ਮਤਲਬ ਸੀ ਕਿ ਦੂਜਾ ਸਵਾਲ ਵੀ ਸਹੀ ਹੈ। ਹੁਣ ਜਿਹੜਾ ਸੀ ਨਾ ਚਿੰਤਾ ਵੱਧ ਗਈ ਸੀ, ਕਿਉਂਕਿ ਸਾਰਿਆਂ ਨੂੰ ਲੱਗਣ ਡਿਆ ਸੀ ਵੀ ਜੇ ਤੀਜਾ ਸਵਾਲ ਸਹੀ ਨਾ ਹੋਇਆ ਤੇ ਇਹ ਜਿੱਤ ਜਾਊਗਾ, ਇਹ ਆਖਰੀ ਮੌਕਾ ਵਾ ਸਾਡੇ ਕੋਲ ਜਿੱਤਣ ਦਾ। ਖਵਾਜੇ ਨੇ ਆਪਣਾ ਤੀਸਰਾ ਸਵਾਲ ਪੁੱਛਿਆ। ਉਹ ਕਹਿੰਦਾ ਵੀ ਉਹ ਕੀ ਆ ਜੋ ਸਾਰਿਆਂ ਦੇ ਕੋਲ ਆ ਪਰ ਉਹਨੂੰ ਉਹ ਰੱਖਣਾ ਵੀ ਨਹੀਂ ਚਾਹੁੰਦੇ। ਇਸ ਵਾਰ ਦਰਬਾਰ 'ਚ ਬਿਲਕੁਲ ਸਨਾਟਾ ਜਿਹੜਾ ਉਹ ਛਾ ਗਿਆ। ਇਹ ਜਿਹੜਾ ਸਵਾਲ ਸੀ ਸਭ ਤੋਂ ਜ਼ਿਆਦਾ ਮੁਸ਼ਕਲ ਸੀ। ਅਕਬਰ ਨੇ ਜਿਹੜਾ ਸੀ ਉਹਨੇ ਬੀਰਬਲ ਵੱਲ ਵੇਖਿਆ ਬੜੀਆਂ ਚਿੰਤਾ ਵਾਲੀਆਂ ਨਜ਼ਰਾਂ ਨਾਲ। ਬੀਰਬਲ ਨੇ ਕੁਝ ਦੇਰ ਸੋਚਿਆ, ਫਿਰ ਕਿਹਾ ਵੀ ਜਹਾਂਪਨਾਹ, ਮੈਨੂੰ ਨਾ ਕੁਝ ਸਮਾਂ ਚਾਹੀਦਾ ਵਾ। ਉਸੇ ਦਿਨ ਬੀਰਬਲ ਨੂੰ ਪਤਾ ਚੱਲਿਆ ਵੀ ਦਰਬਾਰ 'ਚ ਜਿਹੜੇ ਕੁਛ ਦਰਬਾਰੀ ਆ ਨਾ, ਉਹ ਖਵਾਜਾ ਨਾਲ ਮਿਲੇ ਹੋਏ ਆ ਤੇ ਉਹ ਸਾਜ਼ਿਸ਼ ਰਚ ਰਹੇ ਆ, ਕਿਉਂਕਿ ਜਿਹੜਾ ਬਾਦਸ਼ਾਹ ਸੀ ਉਹ ਬੀਰਬਲ ਨੂੰ ਬਹੁਤ ਪਸੰਦ ਕਰਦਾ ਸੀ ਤੇ ਉਹ ਨਹੀਂ ਚਾਹੁੰਦੇ ਵੀ ਜਿਹੜਾ ਨਾ ਬਾਦਸ਼ਾਹ ਅਕਬਰ ਦਾ ਭਰੋਸਾ ਇੰਨਾ ਜ਼ਿਆਦਾ ਬੀਰਬਲ ਤੇ ਬਣੀ ਜਾਵੇ, ਤੇ ਉਹ ਬੀਰਬਲ ਨੂੰ ਬਦਨਾਮ ਕਰਨਾ ਚਾਹੁੰਦੇ ਸੀ। ਤੇ ਉਹਨਾਂ ਨੇ ਚੁੱਪ ਕਰਕੇ ਨਾ ਇਹਦੇ ਨਾਲ ਜਿਹੜਾ ਸੀ ਆਪਣੀ ਸਾਜ਼ਿਸ਼ ਰਚੀ ਸੀ। ਬੀਰਬਲ ਨੇ ਬਿਲਕੁਲ ਚੁੱਪ ਲੁੱਕ ਕੇ ਨਾ ਉਹਨਾਂ ਦਰਬਾਰੀਆਂ ਦੀਆਂ ਗੱਲਾਂ ਸੁਣ ਲਈਆਂ ਤੇ ਉਹਨਾਂ ਪਾਇਆ ਵੀ ਜਿਹੜਾ ਖਵਾਜਾ ਦਾ ਜਿਹੜਾ ਬਕਸਾ ਨਾ, ਉਹਦੇ 'ਚ ਕੋਈ ਜਾਦੂਈ ਚੀਜ਼ ਹੀ ਨਹੀਂ ਹੈਗੀ, ਉਹ ਇੱਕ ਚਾਲ ਸੀ ਜਿਹੜੀ ਇਹਨਾਂ ਸਾਰਿਆਂ ਨੇ ਰਲ ਕੇ ਤਿਆਰ ਕੀਤੀ ਸੀ। ਫਿਰ ਬੀਰਬਲ ਨੇ ਵੀ ਇੱਕ ਯੋਜਨਾ ਬਣਾਈ। ਉਹਨਾਂ ਨੇ ਖਵਾਜਾ ਜਿਹੜਾ ਸੀ ਉਹਨੂੰ ਦਰਬਾਰ 'ਚ ਸੱਦਿਆ ਤੇ ਕਿਹਾ ਮੇਰਾ ਜਵਾਬ ਦੁੱਖ ਆ। ਖਵਾਜਾ ਹੱਸ ਪਿਆ, ਕਹਿੰਦਾ ਦੁੱਖ ਹੈ ਤੇ ਗਲਤ ਆ, ਬੀਰਬਲ ਤੁਸੀਂ ਹਾਰ ਗਏ ਹੋ। ਲੇਕਿਨ ਬੀਰਬਲ ਨੇ ਕਿਹਾ ਖਵਾਜਾ ਸਾਹਿਬ ਰੁਕੋ ਤੇ ਸਹੀ, ਪਹਿਲਾਂ ਇਹ ਤੇ ਦੱਸੋ ਵੀ ਇਹ ਜਿਹੜਾ ਬਕਸਾ ਵਾ ਕੰਮ ਕਿੱਦਾਂ ਕਰਦਾ। ਫਿਰ ਖਵਾਜਾ ਜਿਹੜਾ ਉਹ ਘਬਰਾ ਗਿਆ। ਬੀਰਬਲ ਨੇ ਉਹਨਾਂ ਸਾਰੇ ਦਰਬਾਰੀਆਂ ਨੂੰ ਬੁਲਾਇਆ ਜਿਹੜੇ ਕੱਲ੍ਹ ਉਹਦੇ ਨਾਲ ਜਿਹੜੀਆਂ ਗੱਲਾਂ ਕਰ ਰਹੇ ਸੀ, ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਜਿਹੜੀ ਸੀ ਉਹ ਰਚੀ ਸੀ।
ਉਹ ਜਿਹੜੀ ਸੀ ਨਾ, ਉਹਨਾਂ ਦੀਆਂ ਸਾਰੀਆਂ ਗੱਲਾਂ ਬੀਰਬਲ ਨੇ ਬਾਦਸ਼ਾਹ ਦੇ ਸਾਹਮਣੇ ਰੱਖ ਦਿੱਤੀ। ਹੁਣ ਸਾਰਿਆਂ ਸਾਹਮਣੇ ਸੱਚਾਈ ਆ ਗਈ ਕਿ ਬਕਸਾ ਜਿਹੜਾ ਵਾ ਉਹ ਉਹਦੇ 'ਚ ਕੋਈ ਉਹ ਜਾਦੂ ਨਹੀਂ ਹੈਗਾ, ਉਹ ਕਿਸੇ ਚੀਜ਼ ਨਾਲ ਥੋੜ੍ਹਾ ਖੜਾਕ ਕਰਦਾ ਸੀ ਤੇ ਉਹਦੇ ਨਾਲ ਖੁੱਲ੍ਹਦਾ ਸੀ, ਤੇ ਜਿਹਦੇ ਲਈ ਜਿਹੜਾ ਖਵਾਜਾ ਸੀ ਉਹਨੇ ਆਪਣੇ ਸਹਾਇਕਾਂ ਦੀ ਮਦਦ ਲਈ ਸੀ। ਅਕਬਰ ਨੂੰ ਬੜਾ ਗੁੱਸਾ ਚੜ੍ਹਿਆ ਵੀ ਉਹਦੇ ਇੰਨੇ ਦਰਬਾਰੀਆਂ ਨੇ ਇੱਦਾਂ ਦੀ ਸਾਜ਼ਿਸ਼ ਰਚੀ ਆ ਤੇ ਦਰਬਾਰ 'ਚ, ਤੇ ਇੱਕ ਉਹਨੂੰ ਖਵਾਜਾ 'ਤੇ ਵੀ ਬਹੁਤ ਗੁੱਸਾ ਆਇਆ ਵੀ ਇਹਨੇ ਦਰਬਾਰ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨੇ ਖਵਾਜਾ ਨੂੰ ਜਿਹੜੀ ਸਜ਼ਾ ਦਿੱਤੀ ਤੇ ਬੀਰਬਲ ਦੀ ਬਹੁਤ ਤਾਰੀਫ ਕੀਤੀ ਬਾਦਸ਼ਾਹ ਨੇ। ਤੇ ਫਿਰ ਬੀਰਬਲ ਨੇ ਅਕਬਰ ਨੂੰ ਕਿਹਾ ਕਿ ਹਜ਼ੂਰ, ਸਾਨੂੰ ਅੱਜ ਦੀ ਜਿਹੜੀ ਇਹ ਘਟਨਾ ਹੋਈ ਨਾ, ਇਹ ਤੋਂ ਇਹ ਸਿੱਖਿਆ ਮਿਲਦੀ ਆ ਕਿ ਸੱਚਾਈ ਤੇ ਜਿਹੜੀ ਆ ਨਾ ਬੁੱਧੀ ਬੰਦੇ ਦੀ, ਦਿਮਾਗ ਆ, ਤੇ ਉਹਦੀ ਸਦਾ ਹੀ ਧੋਖੇ ਉੱਤੇ ਜਿੱਤ ਹੁੰਦੀ ਆ। ਵਿਸ਼ਵਾਸ, ਹੌਸਲਾ ਤੇ ਸਹੀ ਸੋਚ, ਇਹਦੇ ਨਾਲ ਤੁਸੀਂ ਕਿਸੇ ਵੀ ਚੁਣੌਤੀ ਤੁਹਾਡੀ ਜ਼ਿੰਦਗੀ 'ਚ ਜਦੋਂ ਆਉਂਦੀ ਉਹਨੂੰ ਪਾਰ ਕਰ ਸਕਦੇ ਆ। ਅਕਬਰ ਨੇ ਮੁਸਕਰਾਉਂਦੇ ਹੋਏ ਕਿਹਾ, ਬੀਰਬਲ ਤੂੰ ਸੱਚਮੁੱਚ ਸਾਡੇ ਜਿਹੜਾ ਇਹ ਦਰਬਾਰ ਆ ਨਾ ਉਹਦਾ ਹੀਰਾ ਵਾ, ਤੇ ਕਿਉਂਕਿ ਜੇ ਬੰਦੇ ਕੋਲ ਧੀਰਜ ਹੋਵੇ, ਬੰਦਾ ਆਪਣੇ ਦਿਮਾਗ ਦੀ ਸਹੀ ਵਰਤੋਂ ਕਰ ਸਕਦਾ, ਕਾਹਲਾ ਨਾ ਪਵੇ। ਕਈ ਵਾਰ ਅਸੀਂ ਕਾਹਲੇਪਨ ਵਿੱਚ ਨਾ ਬੜੇ ਫੈਸਲੇ ਗਲਤ ਲੈ ਲੈਂਦੇ ਹਾਂ, ਤੇ ਜਦੋਂ ਅਸੀਂ ਕਾਹਲੇ ਪੈਂਦੇ ਹਾਂ ਨਾ, ਜਿੱਦਾਂ ਕਿਸੇ 'ਤੇ ਗੁੱਸਾ ਕੀਤਾ, ਤੇ ਸਾਡਾ ਦਿਮਾਗ ਜਿਹੜਾ ਉਹ ਸਹੀ ਫੈਸਲੇ ਨਹੀਂ ਲੈਂਦਾ। ਇਸ ਲਈ ਧੀਰਜ ਹੋਣੀ ਚਾਹੀਦੀ ਹੈ, ਫਿਰ ਹੀ ਇਹ ਜਿਹੜਾ ਤੇਜ਼ ਦਿਮਾਗ ਜਿਹਨੂੰ ਕਹਿ ਦਿੰਦੇ ਆ ਉਹ ਹੋਣਾ ਚਾਹੀਦਾ ਵਾ, ਤੇ ਆਪਾਂ ਕਿਸੇ ਵੀ ਜਿਹੜੀ ਆ ਚੁਣੌਤੀ ਨੂੰ, ਮੁਸ਼ਕਲ ਨੂੰ ਵਿਸ਼ਵਾਸ ਦੇ ਨਾਲ ਪਾਰ ਕਰ ਸਕਦੇ ਹਾਂ। ਫਿਰ ਮਿਲਦੇ ਹਾਂ ਹੋਰ ਇੱਕ ਨਈ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।